ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਬਲਿਕ ਦਾ ਤੇ ਸਿਆਸਤ ਦਾ ਅਤੇ ਲੀਡਰਸ਼ਿਪ ਦਾ ਇੱਕ ਅਜਿਹਾ ਤਾਲਮੇਲ ਹੈ ਕਿ ਸਿਆਸਤੀ ਲੋਕ, ਲੀਡਰਸ਼ਿਪ ਪਬਲਿਕ ਤੋਂ ਵੋਟਾਂ ਲੈ ਕੇ ਕੁਰਸੀ ਕੁਰਸੀਆਂ ਤੇ ਬਹਿ ਕੇ ਉਸੇ ਪਬਲਿਕ ਨੂੰ ਭੁੱਲ ਜਾਂਦੇ ਆ, ਪਬਲਿਕ ਨੂੰ ਬੁੱਧੂ ਬਣਾਉਂਦੇ ਆ। ਜਿਹੜਾ ਕਿ ਖ਼ਸਖ਼ਸ ਦੀ ਖੇਤੀ ਦਾ ਮੁੱਦਾ ਇਹ ਲੀਡਰਾਂ ਨੇ ਹੀ ਅਟਕਾਇਆ ਹੋਇਆ, ਕਿਉਂਕਿ ਲੀਡਰਾਂ ਨੂੰ ਬਲੈਕ ਦੇ ਵਿੱਚੋਂ ਸ਼ਾਇਦ, ਬਾਕੀ ਰੱਬ ਜਾਣਦਾ, ਕਿਉਂਕਿ ਇਹ ਪਾਸ ਨਹੀਂ ਕਰ ਰਿਹਾ ਮੁੱਦਾ, ਇਹ ਸਫਲ ਨਹੀਂ ਹੋ ਰਿਹਾ। ਇਸ ਕਰਕੇ ਕੋਈ ਨਾ ਕੋਈ ਰਾਜ ਤਾਂ ਹੈ ਗੱਲ ਦਾ। ਕਾਰਡ ਅਫੀਮ ਭੁੱਕੀ ਦੇ ਕਿਉਂ ਨਹੀਂ ਬਣ ਰਹੇ? ਖ਼ਸਖ਼ਸ ਦੀ ਖੇਤੀ ਲਾਗੂ ਕਿਉਂ ਨਹੀਂ ਹੋ ਰਹੀ? ਜਾਂ ਪੋਸਤ ਅਫੀਮ ਦੇ ਠੇਕੇ ਕਿਉਂ ਨਹੀਂ ਖੁੱਲ੍ਹ ਰਹੇ? ਕੋਈ ਨਾ ਕੋਈ ਰਾਜ ਤਾਂ ਹੈ ਨਾ ਗੱਲ ਦਾ। ਬਲੈਕ ਬਹੁਤ ਹੋ ਰਹੀ ਹੈ। ਸੋ ਕਹਿਣ ਦਾ ਭਾਵ ਕੀ ਹੈ, ਪਬਲਿਕ ਤੋਂ ਵੋਟਾਂ ਲੈ ਕੇ ਪਬਲਿਕ ਨੂੰ ਹੀ ਲੀਡਰਸ਼ਿਪ ਬੇਵਕੂਫ ਬਣਾਉਂਦੀ ਹੈ। ਜਿਹੜਾ ਚਿੱਟਾ ਘਰ ਘਰ ਅੱਜ ਪਹੁੰਚ ਚੁੱਕਿਆ ਤੇ ਅਨੇਕਾਂ ਹੀ ਨੌਜਵਾਨ ਜ਼ਿੰਦਗੀ ਤੋਂ ਹੱਥ ਧੋ ਚੁੱਕੇ ਹੈ। ਇਹ ਬੰਦ ਕਿਉਂ ਨਹੀਂ ਹੋਇਆ? ਕਾਰਨ ਕੀ ਹੈ? ਐਡੀ ਕਿਹੜੀ ਗੱਲ ਹੈ ਯਾਰ, ਹੈਰਾਨੀ ਵਾਲੀ ਗੱਲ ਹੈ ਕਿ ਪੁਲਿਸ ਨਾਕਾਮ ਹੈ ਜਾਂ ਬੇਵੱਸ ਹੈ ਜਾਂ ਕਰਨਾ ਨਹੀਂ ਚਾਹੁੰਦੀ ਬੰਦ। ਬਹੁਤ ਡੂੰਘੇ ਰਾਜ ਆ ਗੱਲਾਂ ਦੇ ਵਿੱਚ। ਜਿਸ ਦਿਨ ਇਮਾਨਦਾਰ, ਇਮਾਨਦਾਰੀ ਮਰੀ ਨਹੀਂ ਹੈ, ਬਹੁਤ ਇਮਾਨਦਾਰੀ ਹੈ, ਬਹੁਤ ਲੋਕ ਹੈ ਜਿਹੜੇ ਇਮਾਨਦਾਰੀ ਤੇ ਜੀਵਨ ਜਿਉਂਦੇ ਹੈ। ਜਿਸ ਦਿਨ ਇਮਾਨਦਾਰ ਬੰਦਾ ਕੋਈ ਪੰਜਾਬ ਦਾ ਮੁੱਖ ਮੰਤਰੀ ਬਣਿਆ, ਇਹ ਪੰਜਾਬ ਉਸ ਦਿਨ ਸੋਨੇ ਦੀ ਚਿੜੀ ਵੀ ਬਣੂਗਾ। ਸਾਰੀ ਨਿਕੰਮਾਪਣ, ਭ੍ਰਿਸ਼ਟਾਚਾਰ ਵੀ ਖਤਮ ਹੋਊਗਾ। ਪਰ ਸਮਾਂ ਉਸ ਮਾਲਕ ਨੂੰ ਪਤਾ ਹੈ ਕਿ ਕਦੋਂ ਇਹ ਸਮਾਂ ਆਉਣਾ, ਕਿਉਂਕਿ ਤਾਂ ਜਿੰਨੀ ਕੁ ਜਾਗਰਤੀ ਪੈਦਾ ਹੋਈ ਹੈ ਆਧੁਨਿਕ ਤਕਨੀਕਾਂ ਦੇ ਨਾਲ, ਓਨਾ ਹੀ ਲੋਕ, ਨੌਜਵਾਨ ਪੀੜ੍ਹੀ ਕਹਿ ਲਓ, ਬੱਚੇ ਭਟਕ ਗਏ ਆ। ਹਾਲਾਂਕਿ ਸਾਨੂੰ ਸਹੂਲਤਾਂ ਮਿਲਣ ਦੇ ਨਾਲ ਅਸੀਂ ਖੁਸ਼ਹਾਲ ਤੇ ਖੁਸ਼ ਹੋਣਾ ਸੀ, ਪਰ ਅੱਜ ਕੋਈ ਖੁਸ਼ੀ ਨਹੀਂ, ਦੁੱਖ ਹੀ ਦੁੱਖ ਹੈ ਸਾਰੇ। ਰਾਜ ਤੁਸੀਂ ਸਮਝ ਲਓ ਗੁਰਮੁਖ ਪਿਆਰੋ, ਕਮੈਂਟ ਕਰਿਓ ਸਾਰੀ ਵੀਡੀਓ ਵੇਖ ਕੇ, ਐਵੇਂ ਕਮੈਂਟ ਨਾ ਕਰਿਓ ਕਿ ਗੱਲ ਸਹੀ ਹੈ ਕਿ ਗਲਤ ਹੈ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।